ਇਹ ਸੇਬ ਦੀ ਚਾਟ ਖਾ ਕੇ ਭੁੱਲ ਜਾਓਗੇ ਆਲੂ ਅਤੇ ਚਨੇ ਦੀ ਚਾਟ। ਤੇ ਤੁਹਾਨੂੰ ਆਪਾਂ ਖੱਟੀ ਮਿੱਠੀ ਅਤੇ ਚਟਪਟੀ ਚਾਟ ਬਣਾ ਕੇ ਦਿਖਾਵਾਂਗੇ ਸੇਬਾਂ ਦੀ, ਜੋ ਬਹੁਤ ਵਧੀਆ ਤੇ ਟੇਸਟੀ ਅਤੇ ਹੈਲਦੀ ਵੀ ਬਹੁਤ ਹੁੰਦੀ ਹੈ ਖਾਣ ਵਿੱਚ। ਤੇ ਚਲੋ ਤੁਹਾਨੂੰ ਆਪਾਂ ਲੈ ਚੱਲਦੇ ਹਾਂ। ਇੱਧਰ ਆਪਾਂ ਸੇਬ ਲੈ ਲਏ, ਜੋ ਆਪਾਂ ਧੋ ਕੇ ਸਾਫ਼ ਕਰਕੇ ਰੱਖ ਲਏ ਆ। ਤੇ ਹੁਣ ਆਪਾਂ ਦੋ ਸੇਬ ਲਵਾਂਗੇ ਤੇ ਇਹਨਾਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਾਂਗੇ। ਹੁਣ ਆਪਾਂ ਛਿੱਲਾਂਗੇ ਇਹਨਾਂ ਨੂੰ। ਤੁਸੀਂ ਚਾਕੂ ਨਾਲ ਜਾਂ ਕਿਸੇ ਪੀਲਰ ਨਾਲ ਵੀ ਛਿੱਲ ਸਕਦੇ ਹੋ। ਆਪਾਂ ਚਾਕੂ ਲਵਾਂਗੇ ਤੇ ਚਾਕੂ ਨਾਲ ਇਸ ਤਰ੍ਹਾਂ ਛਿੱਲ ਲਾਂਗੇ। ਸੇਬਾਂ ਦੀ ਚਾਟ ਬਹੁਤ ਹੀ ਵਧੀਆ ਅਤੇ ਟੇਸਟੀ ਬਣਦੀ ਹੈ। ਸੇਬ ਤਾਂ ਵੈਸੇ ਵੀ ਬਹੁਤ ਫਾਇਦੇਮੰਦ ਹੁੰਦੇ ਹਨ ਆਪਣੇ ਖਾਣ ਵਾਸਤੇ ਤੇ ਇਹ ਹੈਲਦੀ ਵੀ ਹੁੰਦੇ ਹਨ। ਤੁਸੀਂ ਸੇਬਾਂ ਦੀ ਚਾਟ, ਜੂਸ ਤੇ ਕਈ ਤਰ੍ਹਾਂ ਦੀ ਰੈਸਪੀ ਬਣਾ ਕੇ ਸੇਬਾਂ ਨਾਲ ਤੁਸੀਂ ਖਾ ਸਕਦੇ ਹੋ। ਤੇ ਤੁਹਾਨੂੰ ਆਪਾਂ ਚਟਪਟੀ ਅਤੇ ਤਿੱਖੀ ਚਾਟ ਬਣਾ ਕੇ ਦਿਖਾਵਾਂਗੇ ਸੇਬਾਂ ਦੀ, ਬਹੁਤ ਹੀ ਵਧੀਆ ਅਤੇ ਟੇਸਟੀ ਬਣੇਗੀ। ਤੇ ਤੁਹਾਨੂੰ ਇੱਕ ਟ੍ਰਿਕ ਹੋਰ ਦੱਸਾਂਗੇ, ਜੋ ਆਪਾਂ ਚਾਟ ਬਣਾਵਾਂਗੇ ਆਪਾਂ ਟਿਫਨ ਵਿੱਚ ਬੱਚਿਆਂ ਦੇ ਪਾ ਸਕਦੇ ਹਾਂ ਤੇ ਕਦੀ ਵੀ ਇਹ ਕਾਲੀ ਨਹੀਂ ਹੁੰਦੀ। ਜੋ ਆਪਾਂ ਸੇਬ ਕੱਟ ਕੇ ਰੱਖਦੇ ਬਾਅਦ ਵਿੱਚ ਕਾਲਾ ਹੋ ਜਾਂਦਾ ਹੈ, ਤਾਂ ਤੁਹਾਨੂੰ ਉਹ ਟ੍ਰਿਕ ਵੀ ਦੱਸਾਂਗੇ ਵੀ ਸੇਬ ਕੱਟਿਆ ਹੋਇਆ ਕਾਲਾ ਨਹੀਂ ਹੁੰਦਾ। ਤੇ ਦੇਖੋ ਆਪਾਂ ਛਿੱਲ ਲਿਆ ਤੇ ਇਹਦੇ ਬੈਕ ਸਾਈਡ ਤੋਂ ਇਸ ਤਰ੍ਹਾਂ ਚਾਕੂ ਨਾਲ ਉਤਾਰ ਲਵਾਂਗੇ। ਦੇਖੋ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਛਿੱਲਾਂਗੇ। ਆਲੂ ਅਤੇ ਚਨੇ ਦੀ ਚਾਟ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਹੈ, ਤੇ ਤੁਹਾਨੂੰ ਆਪਾਂ ਸੇਬਾਂ ਦੀ ਚਟਪਟੀ ਅਤੇ ਤਿੱਖੀ ਚਾਟ ਬਣਾ ਕੇ ਦਿਖਾਵਾਂਗੇ। ਬਹੁਤ ਵਧੀਆ ਅਤੇ ਟੇਸਟੀ ਬਣਦੀ ਹੈ। ਦੇਖੋ ਆਪਾਂ ਇਹ ਸੇਬ ਛਿੱਲ ਕੇ ਰੱਖ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਸਾਈਡਾਂ ਤੋਂ ਇਸ ਤਰ੍ਹਾਂ ਕੱਟਾਂਗੇ ਆਪਾਂ ਤੇ ਇਹਨਾਂ ਦੇ ਬੀ ਆਪਾਂ ਅਲੱਗ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਵਿੱਚ ਨਹੀਂ ਪਾਣਾ ਚਾਟਾਂ ਦੇ, ਇਸ ਤੋਂ ਸਾਈਡ ਤੇ ਰੱਖ ਦੇਵਾਂਗੇ। ਤੇ ਦੂਸਰਾ ਸੇਬ ਵੀ ਆਪਾਂ ਇਸ ਤਰ੍ਹਾਂ ਹੀ ਕੱਟਾਂਗੇ। ਆਪਾਂ ਦੋ ਸੇਬਾਂ ਦੀ ਬਣਾਉਂਦੇ ਆ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਬਾਹਰ ਹੀ ਰੱਖ ਦੇਵਾਂਗੇ, ਬੀ ਆਪਾਂ ਵਿੱਚ ਨਹੀਂ ਐਡ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਕੱਟ ਕੇ ਰੱਖ ਲਵਾਂਗੇ। ਪੀਸ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਤੇ ਸੇਬ ਬਹੁਤ ਵਧੀਆ ਬਾਜ਼ਾਰ ਵਿੱਚ ਆ ਰਹੇ ਆ, ਤਾਜ਼ੇ ਅਤੇ ਮਿੱਠੇ ਵੀ ਬਹੁਤ ਹੈਗੇ ਸੇਬ ਇਹ। ਤੇ ਇੱਕ ਦੀ ਸੇਬਾਂ ਦਾ ਫਲ ਵੀ ਬਹੁਤ ਹੈਗਾ। ਹੁਣ ਤਾਂ ਇਹ ਬਾਜ਼ਾਰ ਵਿੱਚ ਬਹੁਤ ਹੀ ਤੇਜ਼ੀ ਨਾਲ ਵਿਕ ਰਹੇ ਆ। ਤੇ ਕਮੈਂਟ ਕਰਕੇ ਦੱਸੋ ਤੁਹਾਡੇ ਇਸ ਏਰੀਏ ਵਿੱਚ ਸੇਬ ਕੀ ਰੇਟ ਹਨ। ਸਾਡੇ 50 ਰੁਪਏ ਕਿੱਲੋ ਇੱਧਰ ਵਿਕ ਰਹੇ ਸੇਬ।
ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਲਏ। ਦੇਖੋ, ਸਾਰੇ ਸੇਬ ਆਪਾਂ ਇਸ ਤਰ੍ਹਾਂ ਹੀ ਕੱਟ ਕੇ ਰੱਖਾਂਗੇ। ਆਪਾਂ ਕਟਿੰਗ ਕਰ ਲਈ ਸੇਬਾਂ ਦੀ। ਇੱਧਰ ਆਪਾਂ ਮਾਮ ਦਸਤਾ ਲੈ ਲਿਆ, ਉਹਦੇ ਵਿੱਚ ਦੋ ਆਪਾਂ ਹਰੀਆਂ ਮਿਰਚਾਂ ਲਵਾਂਗੇ। ਤੁਸੀਂ ਥੋੜ੍ਹਾ ਜਿਹਾ ਅਦਰਕ ਵੀ ਲੈ ਸਕਦੇ ਹੋ। ਤੇ ਆਪਾਂ ਮਿਰਚਾਂ ਲਵਾਂਗੇ, ਤੁਸੀਂ ਕਾਲੀਆਂ ਮਿਰਚਾਂ ਵੀ ਪਾ ਸਕਦੇ ਹੋ, ਪਰ ਆਪਾਂ ਹਰੀਆਂ ਮਿਰਚਾਂ ਪਾਈਆਂ। ਇਹਦੇ ਨਾਲ ਚਟਪਟੀ ਅਤੇ ਤਿੱਖੀ ਚਾਟ ਬਣ ਕੇ ਤਿਆਰ ਹੋਊਗੀ। ਇੱਧਰ ਆਪਾਂ ਸੇਬ ਕਟਿੰਗ ਕਰਕੇ ਰੱਖੇ ਹੋਏ ਆ ਤੇ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ। ਜੇ ਤੁਹਾਡੇ ਕੋਲ ਨਿੰਬੂ ਆ, ਤੁਸੀਂ ਨਿੰਬੂ ਵੀ ਪਾ ਸਕਦੇ ਹੋ। ਜੇ ਟਮਾਟਰ ਹੈਗਾ, ਤੁਸੀਂ ਟਮਾਟਰ ਵੀ ਪਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰਾਂ ਨਾਲ ਬਹੁਤ ਹੀ ਖੱਟੀ ਮਿੱਠੀ ਜਿਹੀ ਬਣਦੀ ਹੈ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਕਾਲੀਆਂ ਵੀ ਐਡ ਕਰ ਸਕਦੇ ਹੋ ਅਤੇ ਲਾਲ ਵੀ। ਤੇ ਹਰੀਆਂ ਮਿਰਚਾਂ ਨਾਲ ਬਹੁਤ ਹੀ ਚਟਪਟਾ ਸਵਾਦ ਹੁੰਦਾ। ਇਹਦੇ ਵਿੱਚ ਆਪਾਂ ਕਾਲਾ ਨਮਕ ਅਤੇ ਪੀਸਿਆ ਹੋਇਆ ਜੀਰਾ ਮਿਕਸ ਕਰ ਦੇਵਾਂਗੇ। ਕਾਲੀਆਂ ਮਿਰਚਾਂ ਵੀ ਆਪਾਂ ਥੋੜ੍ਹੀਆਂ ਪਾਵਾਂਗੇ ਇਹਦੇ ਵਿੱਚ। ਤੁਸੀਂ ਨਿੰਬੂ ਐਡ ਕਰ ਸਕਦੇ ਹੋ ਇਹਦੇ ਵਿੱਚ, ਇਹਦੇ ਨਾਲ ਸੇਬ ਕਦੇ ਵੀ ਕਾਲਾ ਨਹੀਂ ਹੁੰਦਾ। ਜੇ ਤੁਸੀਂ ਨਿੰਬੂ ਨਹੀਂ ਪਾਉਣਾ ਚਾਹੁੰਦੇ ਤਾਂ ਸ਼ਹਿਦ ਪਾ ਸਕਦੇ ਹੋ, ਉਹਦੇ ਨਾਲ ਵੀ ਨਿੰਬੂ ਕਦੇ ਵੀ, ਸੌਰੀ, ਇਹ ਸੇਬ ਕਦੇ ਵੀ ਕਟਿੰਗ ਵਾਲਾ ਕਾਲਾ ਨਹੀਂ ਹੁੰਦਾ। ਇਸ ਤਰ੍ਹਾਂ ਪਲੇਟ ਕਰਕੇ ਆਪਾਂ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਆਪਣੀ ਚਾਟ ਬਣ ਕੇ ਤਿਆਰ ਹੋ ਗਈ ਹੈ। ਇਹਦੇ ਵਿੱਚ ਤੁਸੀਂ ਸੌਸ ਵੀ ਪਾ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਹੀ ਬਣਾਈ ਹੈ ਤੇ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈ ਸੀ। ਤੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਚਾਟ ਦੀ ਰੈਸਪੀ ਕਿਹੋ ਜਿਹੀ ਲੱਗੀ। ਦੇਖੋ, ਆਪਣੀ ਚਾਟ ਬਣ ਕੇ ਤਿਆਰ ਹੋ ਗਈ ਤੇ ਇਹ ਖਾਣ ਵਿੱਚ ਬਹੁਤ ਹੀ ਟੇਸਟੀ ਬਣੀ ਸੀ, ਚਟਪਟੀ ਅਤੇ ਤਿੱਖੀ ਚਾਟ। ਧੰਨਵਾਦ ਜੀ ਤੁਹਾਡਾ ਵੀਡੀਓ।